ਦੀ ਹੈ?
ਲਾਹੌਰੀ ਦੀ ਜੀ।
ਤੇ ਹੁਣ ਗਾਂ ਗੱਭਣ ਕਿੰਨੇ ਚਿਰ ਦੀ ਆ?
2.5 ਮਹੀਨੇ ਦੀ ਗੱਭਣ।
ਤੇ ਦੂਸਰਾ ਨਹੀਂ, 2.5 ਮਹੀਨੇ ਦੀ ਗੱਭਣ?
ਹਾਂਜੀ।
ਠੀਕ ਆ। ਦੁੱਧੋਂ ਸੁੱਕੀ ਹੋਈ ਆ?
ਹਾਂਜੀ।
ਤੇ ਐਡੀ ਛੇਤੀ ਭੱਜ ਗਈ, ਕੀ ਗੱਲ ਆ?
ਪਹਿਲਾਂ ਜੀ ਡੱਬਾ ਕੱਢ ਗਈ ਸੀਗੀ।
9ਵੇਂ ਨੰਬਰ ਦੀ ਆ।
ਪਿਛਲੇ ਸਾਲ ਫਸਟ ਸੀ। ਹਾਂਜੀ, ਘਰ ਦੀ।
ਹੁਣ ਕਿਹੜੇ ਸਾਲ? ਪਿਛਲੇ ਸਾਲ ਫਸਟ ਸੀ ਕਹਿੰਦੇ, ਪਰ ਦੁੱਧੋਂ ਸੁੱਕ ਗਈ ਦੋਸਤੋ ਮੱਝ, ਫਿਰ ਕੀ ਕਰੀਏ, ਕਹਾਣੀ ਵਿਗੜ ਜਾਂਦੀ ਆ। ਸੋ ਆਹ 10ਵੇਂ ਨੰਬਰ ਵਾਲੀ ਜਾਂਦੀ ਦੋਸਤੋ।
ਸੋ ਇੱਧਰ ਲੈ ਆ ਯਾਰ, ਇੱਧਰ।
ਮੰਨ ਲਓ ਮੱਝਾਂ ਅੱਜ ਦੇ ਰਿੰਗ ਦੀਆਂ।
ਆ ਤੁਹਾਡੇ ਵਾਸਤੇ ਮੱਝ ਲੈ ਕੇ ਆਇਆ, ਜਿਹੜੀ ਪਹਿਲੇ ਨੰਬਰ ਤੇ ਆਈ ਹੈ। ਪਿਛਲੇ ਸਾਲ ਵੀ ਫਸਟ ਆਈ ਸੀ, ਐਤਕੀ ਵੀ ਫਸਟ ਆਈ ਹੈ। ਤਾੜੀਆਂ ਮਾਰ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਕਰੋ। ਦੂਸਰੀ ਗੱਲ ਇਹ ਕਹਿੰਦੇ ਆ ਕਿ 22 ਲੀਟਰ ਦੇ ਦੁੱਧ ਚੋਇਆ ਔਰ ਪਿਛਲੇ ਸਾਲ ਜਦੋਂ ਕੰਪੀਟੀਸ਼ਨ ਦੇ ਵਿੱਚ ਆਈ ਹੈ।
ਜੀ ਬਾਈ ਜੀ, ਇੱਕ ਮਿੰਟ।
ਹਾਂਜੀ।
ਹਾਂਜੀ, ਮੋਹਨਵੀਰ ਕੁੰਡੂ ਜੀ, ਨਾ ਕਰੋ ਮਾਲਕ ਕਿਸੇ।